ਹੈਲੋ ਦੋਸਤੋ, ਅੱਜ ਦੇ ਗਲੈਮਰ ਗੌਸਿਪ ਦੇ ਮਜ਼ੇਦਾਰ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਗਲੈਮਰ ਅਤੇ ਡਰਾਮੇ ਨਾਲ ਭਰਪੂਰ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਲੈ ਕੇ ਜਾਵਾਂਗੇ, ਜਿੱਥੇ ਹਰ ਰੋਜ਼ ਕੁਝ ਨਾ ਕੁਝ ਨਵਾਂ ਕਿੱਸਾ ਵਾਪਰਦਾ ਹੈ। ਤਾਂ ਅੱਜ ਦਾ ਦਿਨ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਭਾਰੀ ਹੰਗਾਮੇ ਦੇ ਨਾਲ ਸ਼ੁਰੂ ਹੋਇਆ। ਤਾਂ ਇਸ ਦੇ ਨਾਲ ਹੀ ਪਹਿਲਾਂ ਗੱਲ ਕਰਾਂਗੇ ਉਸ ਮਸ਼ਹੂਰ ਅਦਾਕਾਰਾ ਦੀ ਜਿਸ ਦੇ ਸਟੇਜ ਤੇ ਪੈਰ ਧਰਦਿਆਂ ਹੀ ਜੁੱਤੀਆਂ ਚੱਪਲਾਂ ਸ਼ੁਰੂ ਹੋ ਗਈਆਂ। ਜਾਣੋ ਕੀ ਸੀ ਖਾਸ ਕਾਰਨ ਜੋ ਬਣ ਗਿਆ ਇਵੈਂਟ ਦਾ ਹੌਟ ਟੌਪਿਕ। ਅੱਗੇ ਗੱਲ ਕਰਾਂਗੇ ਦਿਲਜੀਤ ਦੋਸਾਂਝ ਦੇ ਬਰਮਿੰਘਮ ਸ਼ੋਅ ਦੇ ਵਿੱਚ ਅਚਾਨਕ ਤੋਂ ਕੋਈ ਆਣ ਵੜਿਆ, ਉਸ ਤੋਂ ਬਾਅਦ ਕੀ ਹੋਇਆ ਇਹ ਦੇਖਣਾ ਬਾਕੀ ਹੋਵੇਗਾ। ਲਾਸਟ ਤੇ ਲਾਪਤਾ ਲੇਡੀਜ਼ ਨਾਲ ਆਮਿਰ ਖਾਨ ਦਾ ਮੋਸਟ awaited ਸੁਪਨਾ ਆਸਕਰ ਦੋ ਹਜ਼ਾਰ ਪੱਚੀ ਦੀ ਰੇਸ ਦੇ ਵਿੱਚ ਸ਼ਾਮਿਲ। ਤਾਂ ਆਓ ਐਂਟਰਟੇਨਮੈਂਟ ਖਬਰਾਂ ਦਾ ਸਿਲਸਿਲਾ ਸ਼ੁਰੂ ਕਰੀਏ। ਆਜ਼ਮਗੜ੍ਹ ਮਹੋਤਸਵ 'ਚ ਐਤਵਾਰ ਸ਼ਾਮ ਨੂੰ ਜਦੋਂ ਮਸ਼ਹੂਰ ਭੋਜਪੁਰੀ ਅਦਾਕਾਰਾ ਅਕਸ਼ਰਾ ਸਿੰਘ ਨੇ ਸਟੇਜ ਸੰਭਾਲੀ ਤਾਂ ਮਾਹੌਲ ਪੂਰੀ ਤਰ੍ਹਾਂ ਬਦਲ ਗਿਆ। ਜਿਵੇਂ ਹੀ ਅਕਸ਼ਰਾ ਨੇ ਆਪਣਾ ਜਾਦੂ ਫੈਲਾਉਣਾ ਸ਼ੁਰੂ ਕੀਤਾ, ਭੀੜ ਕਾਬੂ ਤੋਂ ਬਾਹਰ ਹੋ ਗਈ, ਹਫੜਾ ਦਫੜੀ ਦੀ ਸਥਿਤੀ ਪੈਦਾ ਹੋ ਗਈ ਤੇ ਸਥਿਤੀ ਇਹ ਬਣ ਗਈ ਕਿ ਲੋਕਾਂ ਨੇ ਹੱਥਾਂ ਦੇ ਵਿੱਚ ਜੁੱਤੀਆਂ ਚੱਪਲਾਂ ਤੱਕ ਚੁੱਕ ਲਈਆਂ। ਮੌਕੇ ਤੇ ਮੌਜੂਦ ਪੁਲਿਸ ਨੇ ਭੀੜ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਅਤੇ ਦੂਜੇ ਪਾਸੇ ਅਕਸ਼ਰਾ ਸਿੰਘ ਸਥਿਤੀ ਨੂੰ ਭਾਂਪਦਿਆਂ ਬਿਨਾਂ ਕਿਸੇ ਦੇਰੀ ਦੇ ਸਟੇਜ ਤੋਂ ਹੇਠਾਂ ਉਤਰ ਆਈ ਅਤੇ ਚੁੱਪਚਾਪ ਗ੍ਰੀਨ ਰੂਮ ਦੇ ਵਿੱਚ ਚਲੀ ਗਈ। ਪਰ ਇਹ ਗੱਲ ਇੱਥੇ ਖਤਮ ਨਹੀਂ ਹੁੰਦੀ। ਮਨੋਰੰਜਨ ਦੀ ਦੁਨੀਆ ਦੇ ਵਿੱਚ ਇੱਕ ਹੋਰ ਧਮਾਕਾ ਉਸ ਸਮੇਂ ਹੋਇਆ ਜਦੋਂ ਦਿਲਜੀਤ ਦੋਸਾਂਝ ਦੇ ਬਰਮਿੰਘਮ ਸ਼ੋਅ ਦੇ ਵਿੱਚ ਐਡ ਸ਼ੀਰਨ ਅਚਾਨਕ ਐਂਟਰੀ ਮਾਰ ਗਏ ਅਤੇ ਬਰਮਿੰਘਮ ਸ਼ੋਅ ਦੇ ਦੌਰਾਨ ਦਿਲਜੀਤ ਦੋਸਾਂਝ ਨੇ ਆਪਣੇ ਅਨੋਖੇ ਪੰਜਾਬੀ ਅੰਦਾਜ਼ ਦੇ ਵਿੱਚ ਕਿਹਾ, ਐਡ ਸ਼ੀਰਨ ਆ ਗਏ ਹੋਏ। ਤੇ ਫਿਰ ਅੱਗੇ ਕੀ ਹੋਇਆ, ਸਰੋਤਿਆਂ ਦੀਆਂ ਚੀਕਾਂ ਗੂੰਜ ਗਈਆਂ। ਦਿਲਜੀਤ ਨੇ ਵਾਈਟ ਲੁੱਕ ਦੇ ਵਿੱਚ ਕਮਾਲ ਕਰ ਦਿੱਤੀ, ਜਦਕਿ ਅੰਗਰੇਜ਼ੀ ਗਾਇਕ ਐਡ ਨੇ ਆਪਣੇ ਕੈਜੂਅਲ ਅੰਦਾਜ਼ 'ਚ ਸਾਰਿਆਂ ਦਾ ਦਿਲ ਜਿੱਤ ਲਿਆ। ਇਸ ਦੌਰਾਨ ਦੋਵਾਂ ਨੇ ਮਿਲ ਕੇ ਸ਼ੇਪ ਆਫ you ਅਤੇ ਕਰੀਨਾ ਕਪੂਰ ਕ੍ਰਿਤੀ ਸੈਨਨ ਦੇ ਗੀਤ ਨੈਣਾ ਦੀ ਸ਼ਾਨਦਾਰ ਪੇਸ਼ਕਸ਼ ਕੀਤੀ ਅਤੇ ਦਿਲਚਸਪ ਗੱਲ ਇਹ ਹੈ ਕਿ ਇਸ ਮਸਤੀ ਦੇ ਦੌਰਾਨ ਦੋਵੇਂ ਇੱਕ ਦੂਜੇ ਦੇ ਨਾਲ ਜੱਫੀ ਪਾਉਂਦੇ ਨਜ਼ਰ ਆਏ। ਇਹ ਪਲ ਸੱਚਮੁੱਚ ਯਾਦਗਾਰ ਸੀ। ਸ਼ੀਰਨ ਨੇ ਕੁਝ ਸਮੇਂ ਪਹਿਲਾਂ ਮੁੰਬਈ ਦੇ ਵਿੱਚ ਦਿਲਜੀਤ ਦੋਸਾਂਝ ਦੇ ਨਾਲ ਇੱਕ ਸ਼ੋਅ ਦੇ ਵਿੱਚ ਪਰਫਾਰਮ ਕੀਤਾ ਸੀ। ਆਸਕਰ ਦਾ ਖੁਆਬ ਹਰ ਕਿਸੇ ਫਿਲਮ ਮੇਕਰ ਦੀ ਅੱਖ ਦੇ ਵਿੱਚ ਹੁੰਦਾ ਹੈ ਤੇ ਜੇਕਰ ਕੋਈ ਫਿਲਮ ਇਸ ਅਵਾਰਡ ਨੂੰ ਜਿੱਤ ਜਾਵੇ ਤਾਂ ਗੱਲ ਵੱਖਰੀ ਹੀ ਹੁੰਦੀ ਹੈ। ਕੁਝ ਆਮਿਰ ਖਾਨ ਹੁਣ ਆਮਿਰ ਖਾਨ ਦੀ ਪ੍ਰੋਡਕਸ਼ਨ ਦੀ ਲਾਪਤਾ ਲੇਡੀਜ਼ ਵੀ ਇਸ ਰੇਸ ਦੇ ਵਿੱਚ ਸ਼ਾਮਿਲ ਹੋ ਗਈ ਹੈ। ਫਿਲਮ ਕਿਰਨ ਰਾਓ ਦੀ ਦੂਜੀ ਨਿਰਦੇਸ਼ਨ ਫਿਲਮ ਹੈ। ਸੱਚ ਕਹਾਂ ਤਾਂ ਇਹ ਉਹਨਾਂ ਦੇ ਦਿਲ ਦਾ ਡ੍ਰੀਮ ਪ੍ਰੋਜੈਕਟ ਹੈ। ਕਿਰਨ ਨੇ ਲੰਬੇ ਸਮੇਂ ਤੋਂ ਇਸ ਤੇ ਸਖਤ ਮਿਹਨਤ ਕੀਤੀ ਅਤੇ ਹੁਣ ਇਸ ਦਾ ਨਤੀਜਾ ਸਾਰਿਆਂ ਦੇ ਸਾਹਮਣੇ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਫਿਲਮ ਆਸਕਰ ਦੀ ਚਮਕਦਾਰ ਟਰੋਫੀ ਜਿੱਤ ਸਕੇਗੀ ਜਾਂ ਨਹੀਂ। ਤਾਂ ਦੋਸਤੋ, ਇਹ ਸਨ ਅੱਜ ਦੇ ਮਨੋਰੰਜਨ ਜਗਤ ਦੀਆਂ ਹਾਈਲਾਈਟਸ। ਅਗਲੇ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਦੁਬਾਰਾ ਮਿਲਾਂਗੇ ਅਤੇ ਜਾਣਾਂਗੇ ਕਿ ਕੀ ਕੀ ਮਜ਼ੇਦਾਰ ਹੋ ਰਿਹਾ ਹੈ।